ਨਹੀਂ ਨਹੀਂ, ਉਹੀ ਆ, ਉਹੀ ਆ, ਜੁਗਨੂ ਹੀ ਇਕੱਠੇ।
ਅੜੀ ਪਿੱਛੇ ਹੋ ਜਾਓ ਬਾਈ, ਦੋਨੇ ਜਾਣੇ ਪਿੱਛੇ ਹੋ ਜਾਓ।
ਹੈ।
ਵੜੇ ਤਾਂ ਬਣੇ ਪਿਆ, ਵੜੇ ਤਾਂ ਦੇਖ।
22 ਸੈਕਿੰਡ 10 ਪੁਆਇੰਟ ਆ ਬਾਈ ਜੀ, 22-10। ਇਹ ਬਾਈ ਜੀ ਘਰ ਦਾ ਜੱਟ ਭੱਜ ਗਿਆ ਧਰੂ ਦੌਧਰ ਦਾ, ਯਾਦੀ ਵਜ਼ੀਰਾਬਾਦ ਦਾ ਬਾਈ ਕੁਲਦੀਪ ਹੋਣਾਂ ਦਾ, ਮਾਨੇ ਪਿਆਰੇ ਦਾ, ਯੰਗ ਸਿੰਘ ਬੁਲਾਰੇ ਦਾ, ਕਮਲ ਹਮਾਜੂਪੁਰ ਕੈਨੇਡਾ ਦਾ, ਚਮਕੌਰ ਸਿੰਘ ਦੌਧਰ ਦਾ, ਸੀਤੇ ਨੀਮ ਸਿੰਘ ਦਾ, ਤੋਤੇ ਹੋਣਾਂ ਦਾ। ਇਹ ਧਰੂ ਦੌਧਰ ਦਾ, ਮਾਮੇ ਪਿਆਰੇ ਦਾ ਘਰ ਦਾ ਜੱਟ ਭੱਜ ਗਿਆ ਗੁਰਮੀਤ ਸਿੰਘ ਦੌਧਰ ਦਾ। ਸੋ ਦੇਖਦੇ ਆ ਬਾਈ ਜੀ ਹੁਣ ਮੁਕਾਬਲਾ ਕਿੱਥੇ ਜੁੜਦਾ। ਗੱਲ ਜੁਗਨੂ ਦੀ ਆ ਤੇ ਗੱਲ ਬਾਈ ਜੀ ਗੰਢੇ ਵਾਲੀਏ ਦੀ ਆ। ਸੋ ਮੁਕਾਬਲਾ ਇਹ ਚੌਥੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਭੱਜੀ ਆ, ਟੱਕਰ ਪੂਰੀ ਫਸਵੀਂ ਆ। ਤੁਹਾਡਾ ਪਹਿਲਾਂ ਭੱਜਿਆ, 5 ਮਿੰਟ 10 ਸੈਕਿੰਡ ਬਾਈ ਜੀ ਪਹਿਲਾਂ ਭੱਜਿਆ। ਸਰਪੰਚ ਸਾਹਿਬ ਸਹੀ ਹੈ, 5 ਮਿੰਟ ਜੀ। ਸਰਪੰਚ ਸਾਹਿਬ ਆ ਜਾਓ ਜੀ, ਆ ਜਾਓ ਜੀ। ਇਹ ਭੋਲਾ ਸਿੰਘ ਕੁੰਬੜਾ, ਕਾਂਤਾ ਚਲਾਰਥਲ, ਗੁਰਪ੍ਰੀਤ ਭਮਾਰਸੀ, ਸਿੰਦਰ ਖੇੜੀ, ਗੁੰਨਾ ਢੰਡਾਰੀ, ਭੋਲਾ ਸਿੰਘ ਕੁੰਬੜਾ। ਇਹ ਬਾਈ ਜੀ ਇਹਦਾ ਹੈਗਾ ਪੰਜਵਾਂ ਨੰਬਰ 10 ਆ ਨਾ, ਛੇਵਾਂ ਵੀ 10 ਵਾਲਾ ਧਰੂ ਦਾ ਹੀ ਆ ਜੀ। ਆਹ ਵੀ ਪੈਟਰੋਲ ਵਾਲੀ ਗੱਡੀ 'ਚ ਡੀਜ਼ਲ ਪੈ ਜਾਵੇ, ਇੰਜਣ ਹੋ ਜਾਂਦਾ। ਇਹ ਕੁਦਰਤ ਨੇ ਇਹੋ ਜਿਹਾ ਇੰਜਣ ਬਣਾਇਆ ਬੰਦੇ ਦਾ, ਜੇ ਬਹੁਤਾ ਖਰਾਬ ਕਰੀ ਜਾਵੇ ਨਾ।
ਆਉਣਗੇ ਇੱਥੇ ਦੇਖੀ ਤੂੰ। ਇੱਥੇ ਆ ਗਿਆ, ਆ ਗਿਆ।
22 ਸੈਕਿੰਡ 09 ਪੁਆਇੰਟ ਆ ਬਾਈ ਜੀ ਸਮਾਂ, 22 ਸੈਕਿੰਡ 09 ਪੁਆਇੰਟ ਆ ਬਾਈ ਜੀ ਇਹਦਾ ਸਮਾਂ। ਇਹ ਪਰਲੇ ਪਾਸੇ ਬਾਈ ਜੀ ਲੁਧਿਆਣੇ ਦੀ ਬੁੱਕਲ ਦੇ ਵਿੱਚ ਲਾਭ ਸਿੰਘ ਢੰਡਾਰੀ ਦੇ ਪੁੱਤ ਗੁੰਨਾ ਢੰਡਾਰੀ, ਸ਼ੇਰੀ ਢੰਡਾਰੀ, ਬਲਕਾਰ ਲਾਲ ਤੋਂ ਸਿੰਦਰ ਖੇੜੀ, ਹਰਬੰਸ ਨੂਰਪੁਰਾ, ਜਿਹੜਾ ਪਰਲੇ ਪਾਸੇ ਭੱਜ ਗਿਆ। ਉਰਲੇ ਪਾਸੇ ਮਲੇਰਕੋਟਲੇ ਦੀ ਬੁੱਕਲ 'ਚ ਪੈਂਦਾ ਮਲੌਦ ਰੋੜੀਆ। ਇਹ ਮਲੌਦ ਰੋੜੀਆ, ਇਹ ਪਾਲ ਹੋਣਾ ਭੱਜ ਗਿਆ। ਇਹ ਰਾਜ ਹੋਣੀ ਧੌਲ ਮਾਜਰੇ ਵਾਲਿਆਂ ਦਾ, ਇਹ ਭਰਤੀ ਹੋਣੀ ਮਲੌਦ ਰੋੜੀਆ ਵਾਲਾ ਗੱਗੀ ਹੋਣਾਂ ਦਾ ਬਾਈ ਜੀ ਉਰਲੇ ਪਾਸੇ। ਇਹ ਮਲੌਦ ਰੋੜੀਆ ਵਾਲਾ ਭੱਜ ਗਿਆ, ਇੱਕ ਨੰਬਰ ਤੇ ਰਿਹਾ ਸੀ।
ਲੋੜ ਹੀ ਨਹੀਂ ਹਿਲਾਉਣ ਦੀ।
ਆ ਗਈ ਬਈ। ਹੁਣ ਦੋ ਤਿੰਨ ਚਾਰ ਮੇਲੇ ਲਗਾਤਾਰ ਪਹਿਲੀਆਂ ਟੱਕਰ ਤੇ ਪਹਿਲੇ ਦੂਜੇ ਨੰਬਰ ਤੇ ਬੜੀ ਟੱਕਰ ਆ ਤੇ ਅੱਜ ਵੀ ਉਹੀ ਟੱਕਰ ਬਣੀ ਹੋਈ ਹੈ।
ਲੱਗਾ ਹਿਲਾਉਣ ਦੀ ਲੋੜ ਨਹੀਂ।
ਬਾਈ ਸਾਈਡ ਤੇ ਹੋ ਜਾ ਬਾਈ, ਸਾਈਡ ਤੇ, ਸਾਈਡ ਤੇ ਹੋ ਜਾ ਫਟਾਫਟ।
ਇਹ ਕਰਨ ਵਾਲਾ।
ਉਹ 21 94।
21 ਸੈਕਿੰਡ 94 ਪੁਆਇੰਟ ਆ ਬਾਈ ਜੀ ਸਮਾਂ।
ਕਰਤਾ।
21:94। ਇਹ ਬਾਈ ਜੀ ਗੋਗੀ ਹਰਨਾਮਪੁਰਾ, ਇਹ ਗੁਰੀ ਜਸਪਾਲ ਬਾਂਗਰ, ਜਿਹੜਾ ਉਰਲੇ ਪਾਸੇ ਕਾਲਾ ਭੱਜਿਆ।
ਆਹ ਦੇਖਣਾ ਚਾਹੁੰਦਾ ਲੋਕ, ਆ ਦੇਖੋ।
ਜਿਹੜਾ ਉਹਨਾਂ ਨੇ ਪਹਿਲੇ ਸਮਾਂ ਲਾਇਆ ਹੋਇਆ।
ਉਹ ਜਾਂਦਾ। ਖਤਮ ਆ ਤੇਰਾ? ਆਰਾਮ ਨਾਲ ਖੜਾ ਰਹਿ।
ਕਾਂਟੇ ਦੀ ਟੱਕਰ ਦੇ ਗਏ ਆ। ਚੱਲ ਚੱਲੀਏ ਢੁੱਡੀਕੇ ਦੇ ਮੇਲੇ, ਮੁੰਡਾ ਤੇਰਾ ਮੈਂ ਚੱਕ ਲੂੰ, ਛੱਡ ਕੇ ਦੇਸ ਦੁਆਬਾ, ਅੰਬੀਆਂ ਨੂੰ ਤਰਸੇਗੀ। ਅੱਜ ਗੱਲਾਂ ਮਾਲਵੇ ਦੁਆਬੇ ਦੀਆਂ, ਨਗਰ ਢੁੱਡੀਕੇ ਚ ਪੂਰਾ ਪੇਚਾ ਫਸਿਆ ਹੋਇਆ ਵਾ। ਤੇ ਦੇਖਦੇ ਆ ਹੁਣ ਮੁਕਾਬਲਾ ਕਿੱਥੇ ਜੁੜਦਾ ਵਾ।
ਮਗਰ ਹੋ ਜਾਓ।
ਅਗਲਾ ਕਹਿਣਗੇ ਯਾਰ ਢੁੱਡੀਕੇ ਇੰਨੇ ਸਿਆਣੇ ਆ, ਪੜ੍ਹੇ ਲਿਖੇ ਆ ਪਰਦੇਸਾਂ 'ਚ।
ਮੂਹਰੇ ਨਾ ਖੜੋ ਵੀਰਾ ਬਣ ਕੇ।
ਇੱਥੇ ਬਾੜਦੇ ਦੇ ਵਿੱਚ।
ਆ ਲੈ ਪਰਲੇ ਪਾਸੇ ਦੀ ਲਾ ਦੇ, ਪਰਲੇ ਪਾਸੇ ਦੀ ਲੰਘਦਾ ਨਹੀਂ।
ਪਰਲੇ ਪਾਸੇ ਨਹੀਂ ਲੱਗਣਾ, ਇੱਧਰ ਲੱਗ। ਇਹਨੂੰ ਮਾੜਾ ਗਾਂਹ ਕਰ ਦੂਜੇ ਨੂੰ।
ਓ ਯਾਰ, ਤੁਸੀਂ ਤਾਂ ਮੇਰਾ ਵੀ ਕੰਮ ਖਰਾਬ ਕਰੀ ਜਾਂਦੇ ਹੋ ਯਾਰ।
21 ਸੈਕਿੰਡ ਸਮਾਂ ਲੱਗ ਗਿਆ।
ਕਰ ਵੀਰਾ ਬਣ ਕੇ ਯਾਰ, ਸਾਈਡ ਤੇ ਭਰਾ ਬਣ ਕੇ।
21:94। ਇਹ ਬਾਈ ਜੀ ਜਗਰੂਪ ਸਿੰਘ ਢੁੱਡੀਕੇ, ਇਹ ਬਾਈ ਜੀ ਢੁੱਡੀਕੇ ਜਗਰੂਪ ਸਿੰਘ ਹੋਣੀਂ, ਇਹ ਬਾਈ ਜੀ ਮਹਿਰਾ, ਇਹ ਬਾਈ ਜੀ ਜਿੱਥੇ
ਠੀਕ ਆ।
ਰੂਪਾ ਮਹਿਰਾ, ਇਹ ਬਾਈ ਜੀ ਪੰਮਾ ਰਾਮਗੜ੍ਹ। ਖੁਸ਼ੀਏ ਮੰਗਣੀ ਦੀ ਗੱਲ ਹੁੰਦੀ ਆ, ਖੁਸ਼ੀਆ ਮੰਗਣੀ, ਜਿਹੜਾ ਪੀਲੇ ਮੱਥੇ ਵਾਲਾ ਭੱਜ ਗਿਆ, ਓਂਕਾਰ ਗੋਲੀਆਂ, ਯਾਦਵਿੰਦਰ ਸਰਪੰਚ ਬੁੱਧੇਵਾਲ ਤੇ ਨਾਲ ਹੀ ਬਾਈ ਜੀ ਜਿਹੜਾ ਪਰਲੇ ਪਾਸੇ ਭੱਜਿਆ।
ਬਾਪੂ ਜੀ, ਹੋ ਜਾਓ ਪਰਲੇ ਪਾਸੇ, ਪਰਲੇ ਪਾਸੇ ਹੋ ਜਾਓ, ਮੈਚ
ਹੈਪੀ ਦਬਰਜੀ, ਹੈਪੀ ਭੰਗੌਰੀ, ਇਹ ਮਾਨਕ ਮਾਜਰੇ ਵਾਲੇ ਸੋਨੀ ਦਾ ਬੱਠਾ ਭੱਜ ਗਿਆ। ਇਹ ਬਾਈ ਜੀ ਦੇਖਦੇ ਹੁਣ ਮੋਟਰਸਾਈਕਲ ਢੁੱਡੀਕੇ ਵਾਲਾ, ਇੱਕ ਪਾਸੇ ਮਲੇਰਕੋਟਲੇ ਆ ਤੇ ਦੂਜੇ ਪਾਸੇ ਲੁਧਿਆਣੇ ਪਹੁੰਚ ਗਿਆ। ਨੇ ਅੱਖ ਲਾ ਲਈ ਆ।
ਦੇਖੋ ਨੱਚਦੇ ਫਿਰਦੇ ਹੁੰਦੇ।
ਹੌਲੀ ਹੌਲੀ ਸੱਤ ਸਮੁੰਦਰੋਂ ਪਾਰ ਵੀ ਲਾ ਲਈ ਆ। ਤੀਜੀ ਸ਼ਿਫਟ ਦੀ ਪਹਿਲੀ ਗੱਡੀ ਟਰੈਕ ਦੇ ਉੱਤੇ ਆ।
ਬਾਈ ਪਿੱਛੇ ਹੋ ਜਾ, ਪਿੱਛੇ, ਪਿੱਛੇ।
ਪਿੱਛੇ ਵੀਰੇ, ਪਿੱਛੇ।
ਪਿੱਛੇ ਹੋ ਜਾ ਬਾਈ, ਪਿੱਛੇ।
ਸਿਰਾ ਮੈਚ ਆ।
ਫੇਰ ਨਹੀਂ ਆਉਂਦਾ। ਰਾਜੂ ਵਾਲੇ ਨਾਲ।
ਸਰਪੰਚ ਤੇ ਸੁੱਚਾ। ਨਹੀਂ, ਦੂਜਾ ਰਾਜੂ ਵਾਲਾ ਨਹੀਂ ਹੈਗਾ।
ਰਾਜੂ ਵਾਲੇ ਨਾਲ।
ਰਾਜੂ ਆਪਣਾ। ਖਲੀਫਾ ਤੇ ਯਾਰ।
ਖਲੀਫਾ।
ਸੁੱਚਾ।
21 ਸੈਕਿੰਡ 72 ਪੁਆਇੰਟ ਆ ਬਾਈ ਜੀ ਸਮਾਂ। 21:72। ਇਹ ਬਾਈ ਜੀ, ਇਹ ਭੱਜ ਗਿਆ।
ਘੱਟ ਆ ਉਹ।
ਧਰੂ ਯਾਦੀ ਸਰਪੰਚ ਵਜ਼ੀਰਾਬਾਦ।
ਹਾਂ, ਠੀਕ ਆ।
ਇਹ ਬਾਈ ਜੀ ਯਾਦੀ ਵਜ਼ੀਰਾਬਾਦ, ਸੀਤਾ ਨੀਰ ਸ਼ਾਹ, ਕਮਲ ਹਮਾਦੀਪੁਰ, ਕਨੇਡਾ, ਇਹ ਮਾਮਾ ਪਿਆਰਾ।